ਜਦੋਂ ਇਹ ਬੱਚੀ ਥੋੜੇ ਦਿਨਾਂ ਦੀ ਸੀਗੀ, ਸਾਨੂੰ ਡਾਕਟਰਾਂ ਨੇ ਕਹਿਤਾ ਸੀਗਾ ਵੀ ਇਹਦੀ ਮੰਮੀ ਤੋਂ ਇਹਨੂੰ ਅਲੱਗ ਰੱਖਿਓ, ਕਿਉਂਕਿ ਉਹ ਆਪ ਖੁਦ ਬੱਚੀ ਆ, ਹਜੇ ਛੋਟੀ ਆ। ਇਹਦੀ ਮੰਮੀ ਉਦੋਂ ਸਾਢੇ ਬਾਰਾਂ ਸਾਲਾਂ ਦੀ ਸੀਗੀ, ਪੌਣੇ ਤੇਰਾਂ ਸਾਲਾਂ ਦੀ ਜਿੱਦਣ ਇਹਦਾ ਜਨਮ ਹੋਇਆ ਸੀ। ਉਹ ਸਾਢੇ ਤੇਰਾਂ ਪੌਣੇ ਚੌਦਾਂ ਸਾਲਾਂ ਦੀ ਹੋ ਗਈ ਆ ਤੇ ਇਹ ਇੱਕ ਸਾਲ ਦੀ ਹੋ ਗਈ ਅੱਜ। ਤੇ ਅੱਜ ਉਹ ਸਾਡੀ ਭੈਣ ਸਾਡੇ ਸੁਪਨਿਆਂ ਦੇ ਘਰ ਵਿੱਚ ਹੀ ਰਹਿ ਕੇ ਸਾਡੇ ਨਾਲ ਸੇਵਾ ਵੀ ਕਰਾਉਂਦੀ ਆ ਤੇ ਸਕੂਲੇ ਵੀ ਪੜ੍ਹਨ ਜਾਂਦੀ ਆ। ਉਹ ਉਹਨੂੰ ਅਸੀਂ ਉਹਦੀ ਪੜ੍ਹਾਈ ਸ਼ੁਰੂ ਕਰਾਤੀ ਸੀਗੀ। ਹਜੇ ਕੁਛ ਚੰਗਾ ਪੜ੍ਹ ਲਿਖ ਕੇ ਚੰਗਾ ਬਣਨ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕਰਨ ਦੀ ਅਸੀਂ ਇੱਕ ਵਾਰੀ ਕੋਸ਼ਿਸ਼ ਕਰੀਏ ਵੀ ਜੇ ਹੁਣੇ ਹੀ ਉਹਦੀ ਝੋਲੀ 'ਚ ਪਾਤਾ ਧੀ ਨੂੰ ਤੇ ਉਹ ਤਾਂ ਵਿਚਾਰੀ ਸਮੇਂ ਤੋਂ ਪਹਿਲਾਂ ਹੀ ਇੱਕ ਮੈਚੁਰ ਤੇ ਇੱਕ ਜ਼ਿੰਮੇਵਾਰੀ ਚੱਕਣ ਦੇ ਯੋਗ ਨਹੀਂ ਸੀ ਹਜੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੀ ਅੰਸ਼ਿਕਾ ਦਾ ਹੈਪੀ ਬਰਥਡੇ ਹੈ ਜੀ। ਇੱਕ ਸਾਲ ਦੀ ਹੋ ਗਈ ਸਾਡੀ ਧੀ। ਬਾਈ ਜੂਨ ਵੀਹ ਸੌ ਚੌਵੀ ਦੇ ਵਿੱਚ ਇਹਦਾ ਜਨਮ ਹੋਇਆ ਸੀ ਸਾਡੀ ਧੀ ਦਾ। ਸੱਚੇ ਪਾਤਸ਼ਾਹ ਕਿਰਪਾ ਕਰੇ, ਮੇਰੀ ਧੀ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਛੋਟੇ ਛੋਟੇ ਹੱਥਾਂ ਦੇ ਵਿੱਚ ਜਦੋਂ ਕੋਈ ਇਦਾਂ ਚੀਜ਼ ਫੜੀ ਦੇਖਦੇ ਆ, ਥੱਲੇ ਮਾਰਦੀ ਹੈ ਚੱਕ ਚੱਕ ਕੇ, ਆ ਦੇਖੋ ਸਿੱਟ ਦਿੰਦੀ ਹੈ ਫੜ ਕੇ, ਫਿਰ ਫਿਰ ਚੱਕ ਕੇ ਫੜਾਉਂਦੇ, ਫਿਰ ਥੱਲੇ ਸਿੱਟ ਦਿੰਦੀ ਆ, ਫਿਰ ਚੱਕ ਕੇ ਫੜਾਉਂਦੇ ਆ, ਫਿਰ ਸਿੱਟ ਦਿੰਦੀ ਆ ਸਾਡੀ ਧੀ ਰਾਣੀ। ਉਹਨੇ ਵੱਡੀ ਹੋ ਗਈ ਆ, ਉਹਨੇ ਵੱਡੀ ਹੋ ਗਈ ਆ। ਤੇ ਵਾਹਿਗੁਰੂ ਕਿਰਪਾ ਕਰਨ ਜੀ, ਇਹ ਚੰਗੀ ਅਫਸਰ ਬਣੇ, ਇਹ ਚੰਗੀ ਇਨਸਾਨ ਬਣੇ। ਅੱਜ ਇਹਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ ਜੀ ਸਾਰੇ। ਅਸੀਂ ਅੱਜ ਅੰਸ਼ਿਕਾ ਦਾ ਹੈਪੀ ਬਰਥਡੇ ਮਨਾ ਰਹੇ ਹਾਂ। Happy birthday to you, happy birthday to you. Clapping, ਤਾੜੀਆਂ। Birthday to you,
Happy birthday to you. Happy birthday to you.
day to you.
ਭੈਣ ਕਿੱਥੇ ਆ ਉਹ ਜਿਹੜੇ ਰੱਖਦੇ ਨੇ? ਆ ਜਾਓ ਭੈਣ, ਪਾ ਦਿਓ ਤੁਸੀਂ।
ਮਾੜਾ ਜਿਹਾ ਖਵਾ ਦੇ, ਮਾੜਾ ਆ ਲੈ ਲੈ, ਆ ਲੈ। ਅਰਦਾਸ ਕਰਿਓ ਜੀ ਮੇਰੀ ਧੀ ਵਾਸਤੇ। ਸਾਡੀਆਂ ਹੋਰ ਵੀ ਧੀਆਂ ਨੇ ਬਹੁਤ, ਪਰ ਇਹ ਸਾਡੀ ਸਪੈਸ਼ਲ ਧੀ ਆ। ਇਹ ਧੀ ਅੱਜ ਪੂਰੇ ਇੱਕ ਸਾਲ ਦੀ ਹੋ ਗਈ। ਇਹਦਾ ਸਾਡੀ ਧੀ ਦਾ ਜਿਹੜਾ ਨਾਮ ਸੀਗਾ ਨਾ, ਉਹ ਗੁਰਪ੍ਰੀਤ ਸਿੰਘ ਘੁੱਗੀ ਵੀਰ ਆ ਜਿਹੜੇ, ਉਹਨਾਂ ਨੇ ਰੱਖਿਆ ਸੀਗਾ। ਇਸੇ ਹਾਲ ਦੇ ਵਿੱਚ ਪਿਛਲੇ ਸਾਲ ਜਿਹੜਾ ਸਮਰ ਕੈਂਪ ਚੱਲਦਾ ਸੀ, ਸਮਰ ਕੈਂਪ ਦੇ ਵਿੱਚ ਅਸੀਂ ਬੱਚਿਆਂ ਤੋਂ ਸੁਝਾਅ ਲਏ ਵੀ ਸਾਰੇ ਬੱਚੇ ਆਪਣਾ ਆਪਣਾ ਕੋਈ ਨਾਮ ਦੱਸੋ ਜਿਹੜਾ ਤੁਹਾਨੂੰ ਪਸੰਦ ਆ, ਵੀ ਆਪਾਂ ਆਪਣੀ ਧੀ ਦਾ ਨਾਮ ਰੱਖਣਾ ਵਾ। ਉਦੋਂ ਇਹ ਹਸਪਤਾਲ ਸੀ, ਹਜੇ ਇੱਕ ਦਿਨ ਦੀ ਸੀਗੀ ਉਦਣ, ਤੇ ਸਾਰੇ ਬੱਚਿਆਂ ਨੇ, ਨਹੀਂ ਉਸੇ ਦਿਨ ਦੀ ਉਹ ਗੱਲ ਆ, ਸਾਰੇ ਬੱਚਿਆਂ ਨੇ ਆਪੋ ਆਪਣੇ ਨਾਮ ਲਿਖੇ ਪਰਚੀਆਂ ਤੇ, ਤੇ ਅਸੀਂ ਪਰਚੀਆਂ ਗੁਰਪ੍ਰੀਤ ਵੀਰ ਦੇ ਸਾਹਮਣੇ ਰੱਖਤੀਆਂ ਤੇ ਗੁਰਪ੍ਰੀਤ ਵੀਰ ਨੇ ਉਹਦੇ ਵਿੱਚੋਂ ਇੱਕ ਪਰਚੀ ਚੱਕੀ ਤੇ ਉਹਦਾ ਨਾਮ ਪੜ੍ਹਿਆ ਤੇ ਉਹ ਲਿਖਿਆ ਹੋਇਆ ਸੀ ਅੰਸ਼ਿਕਾ। ਤੇ ਫਿਰ ਇਹ ਬੱਚੀ ਦਾ, ਸਾਡੀ ਧੀ ਦਾ ਨਾਂ ਰੱਖਿਆ ਸੀ ਅਸੀਂ ਅੰਸ਼ਿਕਾ ਕੌਰ। ਤੇ ਅੰਸ਼ਿਕਾ ਸਾਡੇ ਘਰ ਦਾ, ਸਾਡੀ ਇਸ ਜ਼ਿੰਦਗੀ ਦਾ ਅੰਸ਼ ਆ ਇੱਕ ਇਹ। ਤੇ ਗੁਰੂ ਸਾਹਿਬ ਕਿਰਪਾ ਕਰਨ ਇਸ ਬੱਚੀ ਦੇ ਅਸੀਂ ਮਾਂ-ਬਾਪ ਬਣ ਸਕੀਏ। ਭੈਣ ਭਰਾ ਇਹਦੇ ਬਹੁਤ ਇੱਥੇ ਸਾਡੇ ਕੋਲੇ ਨੇ, ਇਹਦੇ ਦਾਦੇ ਦਾਦੀਆਂ, ਇਹਦੇ ਮਾਮੇ, ਇਹਦੀਆਂ ਮਾਸੀਆਂ, ਸਾਰੇ ਰਿਸ਼ਤੇ ਅਸੀਂ ਇੱਥੇ ਇਸ ਧੀ ਦੇ ਨਾਲ ਨਿਭਾਉਣ ਦਾ ਯਤਨ ਕਰਦੇ ਹਾਂ। ਇਸ ਧੀ ਨੂੰ ਇੱਥੇ ਰੱਬ ਨੇ ਉਹ ਮਾਵਾਂ ਦੇ ਰੂਪ ਦੇ ਵਿੱਚ ਮਾਵਾਂ ਵੀ ਦਿੱਤੀਆਂ ਜਿਹੜੀਆਂ ਇਹਨੂੰ ਦਿਨ ਰਾਤ ਦੁਲਾਰਦੀਆਂ, ਸਤਵੀਰ ਭੈਣ ਵਰਗੀਆਂ। ਇੱਥੇ ਉਹ ਦਾਦੀਆਂ ਵੀ ਦਿੱਤੀਆਂ ਜਿਹੜੀ ਇਹਨੂੰ ਦਿਨ ਰਾਤ ਇਹਦੀ ਸੰਭਾਲ ਕਰਦੀਆਂ, ਇਹਨੂੰ ਆਪਣੀ ਪੋਤੀ ਵਾਂਗ, ਆਪਣੀ ਦੋਹਤੀ ਵਾਂਗ ਦਿਨ ਰਾਤ ਇਹਦੀ ਸੇਵਾ ਕਰਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ। ਜਦੋਂ ਇਹ ਬੱਚੀ ਥੋੜੇ ਦਿਨਾਂ ਦੀ ਸੀਗੀ, ਸਾਨੂੰ ਡਾਕਟਰਾਂ ਨੇ ਕਹਿਤਾ ਸੀਗਾ ਵੀ ਇਹਦੀ ਮੰਮੀ ਤੋਂ ਇਹਨੂੰ ਅਲੱਗ ਰੱਖਿਓ, ਕਿਉਂਕਿ ਉਹ ਆਪ ਖੁਦ ਬੱਚੀ ਆ, ਹਜੇ ਛੋਟੀ ਆ। ਇਹਦੀ ਮੰਮੀ ਉਦੋਂ ਸਾਢੇ ਬਾਰਾਂ ਸਾਲਾਂ ਦੀ ਸੀਗੀ, ਪੌਣੇ ਤੇਰਾਂ ਸਾਲਾਂ ਦੀ ਜਿੱਦਣ ਇਹਦਾ ਜਨਮ ਹੋਇਆ ਸੀ। ਤੇ ਅੱਜ ਸਾਲ ਦੀ ਹੋ ਗਈ ਆ, ਉਹ ਸਾਢੇ ਤੇਰਾਂ ਪੌਣੇ ਚੌਦਾਂ ਸਾਲਾਂ ਦੀ ਹੋ ਗਈ ਆ ਤੇ ਇਹ ਇੱਕ ਸਾਲ ਦੀ ਹੋ ਗਈ ਅੱਜ। ਤੇ ਅੱਜ ਉਹ ਸਾਡੀ ਭੈਣ ਸਾਡੇ ਸੁਪਨਿਆਂ ਦੇ ਘਰ ਵਿੱਚ ਹੀ ਰਹਿ ਕੇ ਸਾਡੇ ਨਾਲ ਸੇਵਾ ਵੀ ਕਰਾਉਂਦੀ ਆ ਤੇ ਸਕੂਲੇ ਵੀ ਪੜ੍ਹਨ ਜਾਂਦੀ ਆ। ਉਹ ਉਹਨੂੰ ਅਸੀਂ ਉਹਦੀ ਪੜ੍ਹਾਈ ਸ਼ੁਰੂ ਕਰਾਤੀ ਸੀਗੀ। ਤੇ ਕਿਤੇ ਨਾ ਕਿਤੇ ਮਲਾਲ ਤਾਂ ਹੁੰਦਾ ਹੀ ਆ, ਚਾਹੇ ਜਿਵੇਂ ਮਰਜ਼ੀ ਆ, ਮਾਂ ਤਾਂ ਮਾਂ ਹੀ ਹੁੰਦੀ ਆ। ਪਰ ਅਸੀਂ ਡਾਕਟਰਾਂ ਦੀ ਵੀ ਮੰਨੀ, ਅਸੀਂ ਖੁਦ ਵੀ ਆਪਣੇ ਆਪ 'ਚ ਵੀ ਇਹ ਗੱਲ ਨੂੰ ਕੋਸ਼ਿਸ਼ ਕੀਤੀ ਸੀ ਵੀ ਉਸ ਧੀ ਦੀ ਜ਼ਿੰਦਗੀ ਦੇ ਵਿੱਚ ਹਜੇ ਕੁਝ ਚੰਗਾ ਪੜ੍ਹ ਲਿਖ ਕੇ ਚੰਗਾ ਬਣਨ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕਰਨ ਦੀ ਅਸੀਂ ਇੱਕ ਵਾਰੀ ਕੋਸ਼ਿਸ਼ ਕਰੀਏ, ਵੀ ਜੇ ਹੁਣੇ ਹੀ ਉਹਦੀ ਝੋਲੀ 'ਚ ਪਾਤਾ ਧੀ ਨੂੰ ਤੇ ਉਹ ਤਾਂ ਵਿਚਾਰੀ ਸਮੇਂ ਤੋਂ ਪਹਿਲਾਂ ਹੀ ਇੱਕ ਮੈਚੁਰ ਤੇ ਇੱਕ ਜ਼ਿੰਮੇਵਾਰੀ ਚੱਕਣ ਦੇ ਯੋਗ ਨਹੀਂ ਸੀ ਹਜੇ ਉਹ ਹਜੇ। ਪਰ ਅਸੀਂ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਵੀ ਅਸੀਂ ਇਸ ਧੀ ਦੇ ਮਾਂ-ਬਾਪ ਬਣ ਪਾਏ। ਇਹ ਮੇਰੀ ਭੈਣ ਆ ਸਤਵੀਰ, ਜਿਹੜੇ ਦਿਨ ਰਾਤ ਦਿਨ ਰਾਤ ਪਿੱਛੇ ਇੱਕ ਭੈਣ ਜੀ ਖੜੇ ਨੇ, ਇਹ ਅੰਸ਼ਿਕਾ ਦੀ ਸੇਵਾ ਕਰਦੇ ਨੇ, ਸੰਭਾਲ ਕਰਦੇ ਨੇ।
अंशिका को बधाई हो।
ਤੇ ਇਸ ਤੋਂ ਪਹਿਲਾਂ ਵੀ ਭੈਣਾਂ ਸਾਡੀਆਂ ਨੇ ਅੰਸ਼ਿਕਾ ਡੇ ਵਨ ਤੋਂ, ਪਹਿਲੇ ਦਿਨ ਤੋਂ ਹੀ ਅੰਸ਼ਿਕਾ ਸਾਡੀਆਂ ਭੈਣਾਂ ਵੱਲੋਂ ਸੰਭਾਲੀ ਜਾ ਰਹੀ ਆ। ਸਾਡੀ ਇਸ ਅੰਸ਼ਿਕਾ ਦੀ ਉਮਰ ਇੱਕ ਸਾਲ ਜ਼ਰੂਰ ਹੋ ਗਈ ਆ, ਪਰ ਸਾਡੇ ਲਈ ਇਹ ਇੱਕ ਸਾਲ ਸੀ ਜਿਹੜਾ ਬਹੁਤ ਹੀ ਸਪੈਸ਼ਲ ਆ, ਬਹੁਤ ਹੀ ਇੱਕ ਮਤਲਬ ਅਸੀਂ ਬਿਆਨ ਨਹੀਂ ਕਰ ਸਕਦੇ ਜੋ ਇਸ ਧੀ ਨੂੰ ਅਸੀਂ ਇੱਕ ਦਿਨ ਤੋਂ ਲੈ ਕੇ ਅੱਜ ਤੱਕ ਵੱਡਿਆਂ ਹੁੰਦੇ ਦੇਖਿਆ। ਇਹਦੀਆਂ ਆਦਤਾਂ, ਇਹਦੇ ਹਾਸੇ ਖੇਡੇ, ਇਹਦੀਆਂ ਜ਼ਰੂਰਤਾਂ, ਇਹਦੇ ਸੁਭਾਅ ਦੀ ਸਪੈਸ਼ਲਿਟੀ, ਉਹ ਸਾਰਾ ਕੁਝ ਅਸੀਂ ਇਹਨੂੰ ਆਪਣੀ ਇਸ ਅੱਖ ਨਾਲ ਵਾਚਿਆ, ਇਸ ਅੱਖ ਨਾਲ ਦੇਖਿਆ। ਤੇ ਜਿੱਥੇ ਮੇਰੀ ਬੇਟੀ ਭਵਨਜੋਤ ਕੌਰ ਇਹਨਾਂ ਬੱਚਿਆਂ ਦੇ ਅੱਗੇ ਆ ਜਾ ਬੇਟਾ, ਇਹਨਾਂ ਬੱਚਿਆਂ ਦੇ ਅੰਸ਼ਿਕਾ ਦੇ ਨਾਲ ਜਾਂ ਹੋਰ ਬੱਚਿਆਂ ਦੇ ਨਾਲ ਅੱਗੇ ਨੂੰ ਆ ਜਾਓ ਪੁੱਤਰ, ਇੱਥੇ ਆ ਜਾਓ। ਇਹ ਥੋੜਾ ਸੰਗਦੀ ਆ ਵੀ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਪਰਮਾਤਮਾ ਨੇ ਇੱਥੇ ਇੱਕ ਮਾਲਾ ਦੇ ਵਿੱਚ ਪਰੋਇਆ ਤੇ ਇਸ ਮਾਲਾ ਦੇ ਧਾਗੇ ਦੇ ਵਜੋਂ ਅਕਾਲ ਪੁਰਖ ਵਾਹਿਗੁਰੂ ਨੇ ਸਾਡੀ ਕਲਯੁਗੀਆਂ ਦੀ ਸੇਵਾ ਲਾਈ ਆ। ਤੇ ਇਹ ਅੰਸ਼ਿਕਾ ਸਾਡੀ ਸਾਰਿਆਂ ਦੀ ਬਹੁਤ ਖਾਸ ਆ, ਸਾਡੀ ਸਾਰਿਆਂ ਦੀ ਸਪੈਸ਼ਲ ਹੈ ਧੀ ਸਾਡੀ। ਮੇਰੇ ਕੋਈ ਜ਼ਿਆਦਾ ਅੱਜ ਗੱਲਾਂ ਬਾਤਾਂ ਨੂੰ ਕੁਝ ਹੈ ਨਹੀਂ, ਜਜ਼ਬਾਤ ਆਪਣੇ ਆਪ ਦੇ ਵਿੱਚ ਆਪਣੇ ਕਾਬੂ 'ਚ ਨਹੀਂ ਹੈਗੇ। ਤਾਂ ਅੱਜ ਮੇਰੀ ਧੀ ਵਾਸਤੇ ਸਾਰੇ ਅਰਦਾਸ ਕਰਿਓ। ਸਾਡੀ ਅੰਸ਼ਿਕਾ ਇੱਕ ਸਾਲ ਦੀ ਹੋ ਗਈ ਆ। ਇੱਕ ਸਾਲ ਦਾ ਅਸੀਂ ਇੱਕ ਵੰਨ ਦੇ ਉੱਤੇ ਕੇਕ ਵੀ ਬਣਵਾਇਆ ਅੰਸ਼ਿਕਾ ਦਾ। ਤੇ ਬਸ ਇਸ ਧੀ ਵਾਸਤੇ ਬਹੁਤ ਸਾਰੀਆਂ ਦੁਆਵਾਂ ਦੀ ਲੋੜ ਆ, ਤੁਹਾਡੀਆਂ ਅਸੀਸਾਂ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। Happy birthday to you, happy birthday.